ਸ਼ੀ ਕਾਲਸਾ ਸ਼੍ਰੀ ਵਾਹਿਗੁਰੂ ਚਿੱਕੀ ਫਤੀ ਸੰਗਤ ਜੀ ਟੁੱਬ ਦੇ ਵੀੜੇ ਨੂੰ ਕਿਨਾਰੇ ਲਾਉਣ ਵਾਲੀ ਮਨੁੱਖੀ ਹੱਕਾਂ ਦੀ ਅਗਵਾਈ ਕਰਦੀ ਸਿੱਦਕ ਸੱਚiar ਅਤੇ ਸਭੇ ਮਾਨ ਦੀ ਮਿਸਾਲ ਧਰਮ ਪ੍ਰਤੀ ਕੁਰਬਾਨੀ ਬਲੀਦਾਨ ਅਤੇ ਸ਼ਹਾਦਤ ਦਾ ਸੰਕਲਪ ਰੋਸ਼ਨ ਕਰਨ ਵਾਲੇ ਨੌਵੇਂ ਪਾਤਸ਼ਾਹੀ ਨੇ ਸ਼ੀਸ਼ਟੀ ਕੁਰਬਾਨੀ ਦੇਣ ਵਾਲੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਮੈਂ ਆਸਾ ਰੱਖੀ ਚਿੱਤ ਮਹਿ ਮੇਰਾ ਸਭੋ ਦੁੱਖ ਗਵਾਈ ਜੀਉ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਤੇ ਉਹਨਾਂ ਦੀ ਤਿੰਨ ਸਿੱਧਕੀ ਸਿੱਖਾਂ ਦੀ ਸ਼ਹੀਦੀ ਦਾ ਦਿਨ ਹੈ ਦੀ ਸ਼ਹੀਦੀ ਸਾਨੂੰ ਜਾਹ ਦਵਾਉਂਦੀ ਹੈ ਕਿ ਜ਼ੁਲਮ ਭਾਵੇਂ ਕਿਸੇ ਤੇ ਵੀ ਹੋਵੇ ਉੱਥੇ ਖੜਨਾ ਚਾਹੀਦਾ ਹੈ ਇਹ ਹਕੀਕਤ ਹੈ ਜਦੋਂ ਦੁਨੀਆ ਦੇ ਇਤਿਹਾਸ ਵਿੱਚ ਅਜੀ ਮਨੁੱਖੀ ਅਧਿਕਾਰਾਂ ਵਰਗੇ ਸ਼ਬਦਾਂ ਦੀ ਉਤਪਤੀ ਵੀ ਨਹੀਂ ਹੋਈ ਸੀ ਉਸ ਵੇਲੇ ਗੁਰੂ ਸਾਹਿਬ ਜੀ ਨੇ ਮਨੁੱਖਤਾ ਦੇ ਲਈ ਸ਼ਹੀਦੀ ਦਿੱਤੀ ਤੇ ਸਿੱਖ ਧਰਮ ਦੀ ਮੂਰਤੀ ਜਗਤ ਗੁਰੂ ਸਿਰ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਜੀ ਨੇ ਜਵਰੀ ਜਨੇਉ ਪੌਂਤਾ ਵਿਰੋਧ ਕੀਤਾ ਜਵਰੀ ਜਨੇਉ ਪੌਂਦੂ ਮਨਾ ਕਰ ਦਿੱਤਾ ਸਿਰ ਬੱਤ ਦਾ ਭਲਾ ਮੰਗਨ ਦਾ ਸੁਨੇਹਾ ਦੇਣ ਵਾਲੇ ਪਹਿਲੇ ਪਾਤਸ਼ਾਹ ਜੀ ਦੀ ਨੌਵੀਂ ਜੋਤ ਜੀ ਚਨੇਉ ਲੌਂਦਾ ਵਿਰੋਧ ਕਰਦੇ ਨਹੀਂ ਸਿਰਫ ਵਿਰੋਧ ਹੀ ਨਹੀਂ ਕਰਦੇ ਸਗੋਂ ਪਨੇ ਸ਼ੀਸ਼ਤਾ ਬਲੀਦਾਨ ਮਨੁੱਖਤਾ ਦੀ ਰਾਖੀ ਦੇ ਲਈ ਮਨੁੱਖਤਾ ਦੀ ਭਲਾਈ ਦੇ ਲਈ ਦੇ ਦਿੰਦੇ ਨੇ ਤੇ ਧਰਮ ਅੰਦਰ ਚਿਕਰ ਆਉਂਦਾ ਹੈ ਜੋ ਸ਼ਰਨ ਆਈ ਤਿਸ ਕੰਠ ਲਾਈ ਥਾਤ ਜੋ ਗੁਰੂ ਦੀ ਤੇ ਗੁਰੂ ਬਾਣੀ ਦੀ ਸ਼ਰਨ ਵਿੱਚ ਆਉਂਦੇ ਨੇ ਉਹਨਾਂ ਨੂੰ ਗੁਰੂ ਆਪਣੇ ਸੀਨੇ ਨਾਲ ਲਾਉਂਦੇ ਨੇ ਤਤਕਾਲੀ ਬਾਦਸ਼ਾਹ ਔਰੰਗਜ਼ੇਬ ਜਿਸ ਦੇ ਹੁਕਮ ਤੇ ਕਸ਼ਮੀਰ ਸੂਬੇ ਤੇ ਸੂਬੇਦਾਰ ਨੇ ਕਸ਼ਮੀਰ ਦੇ ਪੰਡਤਾਂ ਉੱਪਰ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਉਹਨਾਂ ਨੂੰ ਜਬਰਦਸਤੀ ਮੁਸਲਮਾਨ ਬਨਾਇਆ ਗਿਆ ਇਸਲਾਮ ਧਰਮ ਕਬੂਲ ਕਰਨ ਲਈ ਕਿਹਾ ਗਿਆ ਕਸ਼ਮੀਰ ਦੇ ਪੰਡਤਾਂ ਤੇ ਹਿੰਦੂਆਂ ਨੂੰ ਆਖਿਆ ਗਿਆ ਕਿ ਤੁਸੀਂ ਮੁਸਲਮਾਨ ਹੋ ਜਾਵੋ ਜੇਕਰ ਤੁਸੀਂ ਮੁਸਲਮਾਨ ਨਹੀਂ ਹੋਵੋਗੇ ਤਾਂ ਤੁਹਾਨੂੰ ਕਤਲ ਕਰ ਦਿੱਤਾ ਜਾਵੇਗਾ ਤੁਹਾਡੀ ਘਰਵਾਰੀ ਲੁੱਟ ਲਈ ਜਾਣਗੀ ਇਹ ਹੁਕਮ ਸੁਣ ਕੇ ਕਸ਼ਮੀਰੀ ਪੰਡਤ ਬਹੁਤ ਹੀ ਪੈਪੀਤ ਹੋ ਗਏ ਤਿੰਨ ਪੱਸੀ ਹਹਾਕਾਰ ਮੱਚ ਗਈ ਹਿੰਦੂ ਧਰਮ ਦੇ ਲੋਕਾਂ ਨੇ ਅੰਨ ਪਾਣੀ ਦਾ ਵੀ ਤਿਆਗ ਕਰ ਦਿੱਤਾ ਅਤੇ ਅਮਨनाथ ਦੀ ਮੰਦਰਾ ਅੱਗੇ ਜਾ ਕੇ ਆਪਣੇ ਧਰਮ ਦੀ ਰੱਖਿਆ ਵਸਤੀ ਪਾਠ ਪੂਜਾ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਮਾਂ ਬੀਤਦਾ ਜਾ ਰਿਹਾ ਸੀ ਪਰ ਅਤਿਆਚਾਰ ਸਮੇਂ ਦੇ ਨਾਲ ਨਾਲ ਹੋਰ ਵੀ ਵਧਣ ਲੱਗੇ ਜਿਸ ਦਿਨ ਉਪਰੰਤ ਪਾਠ ਪੂਜਾ ਕਰਨ ਵਾਲਿਆਂ ਨੇ ਆਕਾਸ਼ ਬਾਨੀ ਰਾਖੀ ਅਨੁਭਵ ਹੋਇਆ ਇਸ ਸਮੇਂ ਤੁਹਾਡੇ ਧਰਮ ਦੀ ਰਾਖੀ ਕਰਨ ਵਾਲੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ ਉਹ ਨੌਵੇਂ ਜਾਮੀ ਦੇ ਰੂਪ ਵਿੱਚ ਗੁਰਗੱਦੀ ਉੱਪਰ ਵਿਰਾਜਮਾਨ ਹਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇੰਨਾ ਦਾ ਨਿਵਾਸ ਅਸਥਾਨ ਅਨੰਤਾਂ ਦੀ ਪੁਰੀ ਸ੍ਰੀ ਅਨੰਦਪੁਰ ਸਾਹਿਬ ਪੰਜਾਬ ਹੈ ਆਸ਼ਵਾਨੀ ਜਾਹੀ ਅਨੁਭਵ ਹੋਇਆ ਕਿ ਤੁਸੀਂ ਉਹਨਾਂ ਪਾਸ ਪੰਜਾਬ ਜਾ ਕੇ ਆਪਣੀ ਸਾਰੀ ਵਿਥਿਆ ਦੱਸੋ ਉਹ ਤੁਹਾਡੀ ਮਦਦ ਤੁਹਾਡੀ ਸਹਾਇਤਾ ਜ਼ਰੂਰ ਕਰਨਗੇ ਕਸ਼ਮੀਰ ਦੇ ਸਾਰੇ ਹਿੰਦੂ ਪੰਡਤ ਆਪਣੇ ਧਰਮ ਦੀ ਰੱਖਿਆ ਲਈ ਪੰਡਿਤ ਕਿਰਪਾ RAM ਜੀ ਦੀ ਅਗਵਾਈ ਹੇਠ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲਣ ਆਪਣੀ ਫਰਿਆਦ ਲੈ ਕੇ ਅਨੰਦਪੁਰ ਸਾਹਿਬ ਪਹੁੰਚਦੇ ਹਨ ਅਤੇ ਬੇਨਤੀ ਕਰਦੇ ਹਨ ਕਿ हे ਸੱਚੇ ਪਾਤਸ਼ਾਹ ਜੀਓ ਸਾਡੀ ਰੱਖਿਆ ਕਰੋ ਸਾਡੇ ਧਰਮ ਦੀ ਰੱਖਿਆ ਕਰੋ ਜਦੋਂ ਕਸ਼ਮੀਰੀ ਪੰਡਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਆਪਣੀ ਬੇਨਤੀ ਅਰਜ਼ੋਈ ਫਰਿਆਦ ਲੈ ਕੇ ਆਉਂਦੀ ਹਨ ਤਾਂ ਉਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਲ ਰੂਪ ਵਿੱਚ ਟੀ ਉਮਰੀ बालक गोविंद राय ਦੇ ਰੂਪ ਵਿੱਚ ਸਾਰੀ ਘਟਨਾ ਆਪਣੇ ਅੱਖੀ ਦੇਖ ਰਹੇ ਸਨ दशमीश ਪਿਤਾ ਜੀ ਨੇ ਆਪਣੇ ਪਿਤਾ 탄탄 ਸ਼ਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ இந்து ਧਰਮ ਦੀ ਰੱਖਿਆ ਲਈ ਬੇਨਤੀ ਕੀਤੀ ਪਾਤਸ਼ਾਹ ਜੀ বালক गोविंद राय जी ਨੂੰ ਗੁਰਤਾ ਗੱਦੀ ਸੌਂਪ ਕੇ ਆਪਣੇ ਸਿੱਧਕੀ ਸਿੱਖਾ ਸਮੇਤ ਦਿੱਲੀ ਨੂੰ ਚਾਲੇ ਪਾਉਂਦੇ ਨੇ ਉਧਰ ਕਸ਼ਮੀਰੀ ਪੰਡਿਤ ਬਾਦਸ਼ਾਹ ਔਰੰਗਜ਼ੇਬ ਦੀ ਕਚਹਿਰੀ ਵਿੱਚ ਹਾਜ਼ਰ ਹੁੰਦੇ ਨੇ ਕਿ ਜੇਕਰ ਤੁਸੀਂ ਸਾਡੇ ਗੁਰੂ ਦਾ ਧਰਮ ਪਰਿਵਰਤਨ ਕਰਵਾ ਦੇਵੋਗੇ ਤਾਂ ਅਸੀਂ ਵੀ ਆਪਣਾ ਧਰਮ ਪਰਿਵਰਤਨ ਕਰ ਲਵਾਂਗੇ ਇਹ ਸੁਣ ਕੇ ਬਾਦਸ਼ਾਹ ਔਰੰਗਜ਼ੇਬ ਬਹੁਤ ਖੁਸ਼ ਹੁੰਦਾ ਹੈ ਕਿ ਗੁਰੂ ਦਾ ਧਰਮ ਮੈਂ ਬਹੁਤ ਜਲਦੀ ਹੀ ਬਦਲ ਦੇਵਾਂਗਾ ਇਸ ਨਾਲ ਸਾਰੇ ਪਾਸੇ ਮੁਸਲਮਾਨ ਇਸਲਾਮ ਧਰਮ ਹੋ ਜਾਵੇਗਾ ਅਚਾ ਗੁਰੂ ਜੀ ਨੂੰ ਆਪਣੇ ਕੋਲ ਬੁਲਾਉਂਦੇ ਹਨ ਅਤੀ ਧਰਮ ਪਰਿਵਰਤਨ ਕਰਨ ਲਈ ਕਹਿੰਦੇ ਹਨ ਪਰ ਗੁਰੂ ਜੀ ਨੇ ਧਰਮ ਪਰਿਵਰਤਨ ਤੋਂ ਮਨ ਕਰ ਦਿੱਤਾ ਜਿਸ ਤੋਂ ਗੁਰੂ ਜੀ ਨੂੰ ਬਹੁਤ ਸਾਰੇ ਤਸੀਹੇ ਦੇਨੇ ਸ਼ੁਰੂ ਕਰ ਦਿੱਤੇ ਗੁਰੂ ਜੀ ਨੂੰ ਉਹਨਾਂ ਦੇ ਪਿਆਰੇ ਗੁਰਸਿੱਖਾਂ ਸਮੇਤ ਅਨੇਕਾਂ ਤਸੀਹੇ ਦਿੱਤੇ ਜਾਣ ਲੱਗੇ ਗੁਰੂ ਜੀ ਆਪਣਾ ਧਰਮ ਪਰਿਵਰਤਨ ਕਰ ਲੈਣ ਕਿਉਂਕਿ ਅਗਰ ਗੁਰੂ ਜੀ ਆਪਣਾ ਧਰਮ ਪਰਿਵਰਤਨ ਕਰ ਲੈਣਗੇ ਤਾਂ ਸਾਰੇ ਹਿੰਦੂ ਇਸਲਾਮ ਧਰਮ ਵਿੱਚ ਆ ਜਾਣਗੇ ਇਸੇ ਕਰਕੇ ਗੁਰੂ ਜੀ ਦੇ ਸਿੱਖਾਂ ਨੂੰ ਵੀ ਅਨੇਕਾ ਤਸੀਹੇ ਦਿੱਤੇ ਜਾਣ ਲੱਗੇ ਜੀ ਦੇ ਪਿਆਰੇ ਸਿੱਖ ਪਿਆਰੇ ਸ਼ਰਧਾਲੂ ਭਾਈ ਮਤੀ ਦਾਸ ਜੀ ਨੂੰ ਉਹਨਾਂ ਦੀਆਂ ਅੱਖਾਂ ਸਾਹਮਣੇ ਆਰੀ ਨਾਲ ਚੀਰ ਦਿੱਤਾ ਗਿਆ ਮਤੀ ਦਾਸ ਜੀ ਸਿੰਘ ਸੂਰਮੇ ਦਾ ਕੋਤ ਕੰਨੀਆਰਾ ਵੇਖਿਆ ਅਸੀਂ ਸੀਸ ਉੱਤੇ ਚੱਲਦਾ ਆਰਾ ਦੇਖਿਆ ਇਤਿਹਾਸ ਵਿੱਚ ਜੈਕਰ ਆਉਂਦਾ ਹੈ ਕਿ ਜਦੋਂ ਮਤੀ ਦਾਸ ਜੀ ਨੂੰ ਉਹਨਾਂ ਦੀ ਆਖਰੀ ਇੱਛਾ ਪੁੱਛੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਮੇਰੇ ਸ਼ੀਸ਼ ਉੱਪਰ ਆਰਾ ਚੱਲੇ ਤਾਂ ਮੇਰਾ ਮੁਖ ਮੇਰੇ ਗੁਰੂ ਦੇ ਵੱਲ ਹੋਵੇ ਭਾਈ ਮਤੀ ਦਾਸ ਜੀ ਦੇ ਸ਼ੀਸ਼ ਉੱਪਰ ਆਰਾ ਚਲਾਇਆ ਗਿਆ ਪਾਈ ਮਤੀ ਦਾਸ ਜੀ ਜਪਜੀ ਸਾਹਿਬ ਦਾ ਪਾਠ ਕਰ ਰਹੀ ਸਨ ਇਤਿਹਾਸ ਦੱਸਦਾ ਹੈ ਕਿ ਭਾਵੇਂ ਪਾਈ ਮਤੀ ਦਾਸ ਜੀ ਦੇ ਸਰੀਰ ਤੇ ਦੋ ਹਿੱਸੇ ਹੋ ਰਹੇ ਸਨ ਪਰ ਦੋਨਾਂ ਹਿੱਸਿਆਂ ਵਿੱਚੋਂ ਜਪਜੀ ਸਾਹਿਬ ਜੀ ਦੀ ਪਵਿੱਤਰ ਬਾਣੀ ਦੀ ਆਵਾਜ਼ ਪਾਈ ਮਤੀ ਦਾਸ ਜੀ ਦੇ ਸਰੀਰ ਦੇ ਦੋਨਾਂ ਹਿੱਸਿਆਂ ਵਿੱਚੋਂ ਆ ਰਹੀ ਸੀ ਤੇਰੀ ਕੁਰਬਾਨੀ ਕਦੇ ਭੁੱਲਨੀ ਨਾ ਮਤੀ ਦਾਸ ਜੀ ਚਮਕੇਗਾ ਸਦਾ ਸਿੱਖ ਕੌਮ ਦਾ ਹੀਰਿਆ ਧੰਨ ਤੇਰੀ ਮਾਤਾ ਪਿਤਾ ਧੰਨ ਹੈ ਤੇਰੀ ਜਨਮ ਭੂਮੀ ਧੰਨ ਕਿਸੇ ਭਾਗਾ ਵਾਲੀ ਭੈਣ ਦੀ ਆ ਵੀਰਿਆ ਖੂਨੀ ਆਰਾ ਭਾਵੇਂ ਸਿਰ ਉੱਤੇ ਚੱਲਦਾ ਹੈ ਖੜਾ ਈ ਓਡੋਲ ਹੋਇਆ ਮਨ ਦੀ ਆ ਧੀਰਿਆ ਸਤਨਾਮ ਵਾਹਿਗੁਰੂ ਜੀ ਦੀ ਆਜ ਸਰੀਰ ਦੇ ਦੋਨੇ ਹਿੱਸਿਆਂ ਚੋਂ ਆਵੀ ਆਮੀ ਤੇਰਾ ਸਾਰਾ ਸਰੀਰ ਗਿਆ ਚੀਰਿਆ ਤਨ ਤਨ ਪਾਈ ਮਤੀ ਦਾਸ ਜੀ ਜਿੰਨਾ ਸਿੰਘਾਂ ਸ਼ਹੀਦਾਂ ਨੂੰ ਅੱਜ ਵੀ ਅਰਦਾਸ ਵਿੱਚ ਯਾਦ ਕੀਤਾ ਜਾਂਦਾ ਤੂੰ ਧਰਮ ਲਈ ਸੀਸ ਦੇਣ ਵਾਲੇ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ ਉਹਨਾਂ ਦੇ ਇੱਕ ਹੋਰ ਗੁੱਤ ਸਿੱਖ ਗੁਰੂ ਦੇ ਪਿਆਰੇ ਪਾਈ ਦਿਆਲਾ ਜੀ ਨੂੰ ਕਰਮ ਉਬਲਦੇ ਪਾਣੀ ਦੀ ਭਰੀ ਦੇਗ ਵਿੱਚ ਉਵਾਲਿਆ ਗਿਆ। ਲੱਕੜੀਆਂ ਦੀ ਅੱਗ ਬਾਲੀ ਗਈ। ਗੁਰੂ ਦੇ ਸਿੱਖ ਬਾਣਾ ਮਿੱਠਾ ਕਰਕੇ ਮੰਨਣ ਵਾਲੀ ਗੁਰੂ ਦੀ ਬਾਣੀ ਗੁਰੂ ਦਾ ਨਾਮ ਉਚਾਰਦੀ ਰਹੀ। ਪਾਈ ਦਿਆਲਾ ਜੀ ਪੈ ਗਿਆ ਦੇਗ ਸਿੱਖ ਗੁਰੂ ਦਾ ਬਾਣੀ ਜਪਦਾ ਜਪਦਾ ਤਿਉ ਤਿਉ ਹੋਵਨ ਨਾਨਾ ਜ਼ਰੂਰੀ ਜਿਉ ਪਾਣੀ ਪਾਣੀ ਡੱਪਦਾ ਪਾਈ ਦਿਆਲਾ ਜੀ ਨੂੰ ਗਰਮ ਪਾਣੀ ਦੀ ਉੱਪਲ ਦੀ ਉਹ ਪਾਣੀ ਦੀ ਦੇਗ ਵਿੱਚ ਉਵਾਲਿਆ ਗਿਆ ਜਿਸ ਨਾਲ ਪਾਈ ਦਿਆਲਾ ਜੀ ਦੇ ਪੂਰੇ ਸਰੀਰ ਉੱਪਰ ਸ਼ਾਲੇ ਪੈ ਗਏ ਸਨ ਵੀ ਅੰਤ ਤਸੀਹੇ ਦਿੱਤੇਗੇ ਗੁਰੂ ਜੀ ਦੀ ਪਿਆਰੀ ਗੁਰ ਸਿੱਖਾਂ ਨੂੰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ ਨੌਵੇਂ ਗੁਰੂ ਦਾ ਸਿੱਖ ਭਾਈ ਦਿਆਲਾ ਵੇਖੋ ਉਪਲ ਦੀ ਦੀਗ ਵਿੱਚ ਕੜੀ ਜਾਂਦਾ ਹੈ ਅੱਖਾਂ ਬੰਦ ਤੇ ਫੁਰਕ ਦੇ ਬੁੱਲ ਦੋਵੇਂ ਬਸ ਤੁਕਾਂ ਹੈ ਬਾਣੀ ਦੀਆਂ ਪੜ੍ਹੀ ਜਾਂਦਾ ਹੈ ਅੱਖਾਂ ਬੰਦ ਤੇ ਫੁਰਕ ਦੇ ਬੁੱਲ ਦੋਵੇਂ ਬਸ ਤੁਕਾਂ ਹੈ ਬਾਣੀ ਦੀਆਂ ਪੜ੍ਹੀ ਜਾਂਦਾ ਹੈ ਪਿਆਰੇ ਸਿੱਖ ਨੂੰ ਠੰਡ ਮਹਿਸੂਸ ਹੁੰਦੀ ਪਾਵੇਂ ਚਾਲ ਮਾ ਦਾ ਸੀਨਾ ਸੜੀ ਜਾਂਦਾ ਹੈ ਜਿਵੇਂ ਜੀਵੇਂ ਹੈ ਦੀਗੇਠਾ ਅੱਗ ਬਲਦੀ ਰੰਗ ਸਿੱਖੀ ਨੂੰ ਹੋਰ ਵੀ ਚੜੀ ਜਾਂਦਾ ਹੈ ਇਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੀ ਸ਼ਰਧਾਲੂ ਭਾਈ ਦਿਆਲਾ ਜੀ ਵੀ ਗਰਮ ਪਾਣੀ ਦੀ ਉੱਪਲਦੀ ਦੀਗ ਵਿੱਚ ਉਵਾਲਿਆ ਗਿਆ ਬਿਆੰਦਤ ਸਹੀ ਦਿੱਤੇ ਗਏ ਪਰ ਗੁਰੂ ਜੀ ਦੇ ਗੁਰਸਿੱਖ ਬਰਤਾਵੀ ਟੁੱਲੇ ਨਹੀਂ ਗੁਰੂ ਜੀ ਦੇ ਪਿਆਰੇ ਗੁਰਸਿੱਖ ਪਾਈ ਸਤੀ ਦਾਸ ਜੀ ਨੂੰ ਵੀ ਬਿਆੰਤ ਤਸੀਹੇ ਦਿੱਤੇ ਗਏ ਔਰੰਗਜ਼ੇਬ ਦੇ ਹੁਕਮ ਨਾਲ ਔਰੰਗਜ਼ੇਬ ਦੇ ਹੁਕਮ ਨਾਲ ਪਾਈ ਸਤੀ ਦਾਸ ਜੀ ਦੇ ਸਰੀਰ ਉੱਪਰ ਰੂਲ ਪੇਟ ਦਿੱਤੀ ਗਈ ਅਤੇ ਉਸ ਤੋਂ ਬਾਅਦ ਉਹਨਾਂ ਦੇ ਜੀਵਿਤ ਸਰੀਰ ਨੂੰ ਅੱਗ ਲਗਾ ਦਿੱਤੀ ਗਈ ਉਹਨਾਂ ਦੇ ਜੀਵਿਤ ਸਰੀਰ ਨੂੰ ਅੱਗ ਦੇ ਹਵਾਲੇ ਕੀਤਾ ਗਿਆ ਲਟ-ਲਟ ਕਰਦੀ ਅੱਗ ਭਾਵੇਂ ਪਾਈ ਸਤੀ ਦਾਸ ਜੀ ਦੇ ਸਰੀਰ ਨੂੰ ਰਾਖ ਬਣਾ ਦਿੱਤਾ ਪਰ ਸਿੱਧਕੀ ਸਿੱਖ ਰਤਾ ਵੀ ਦੋਲੇ ਨਹੀਂ ਸਗੋਂ ਸਿਰ ਦਨਿਵਾ ਗਏ ਧਰੂਜੀ ਦੇ ਸਾਹਮਣੇ ਗੁਰੂ ਜੀ ਦੇ ਪਿਆਰੇ ਸ਼ਰਧਾਲੂਆਂ ਨੂੰ ਇੱਕ ਇੱਕ ਕਰਕੇ ਬਿਆਨਤ ਤਸੀਹੇ ਦੇ ਕੇ ਗੁਰੂ ਜੀ ਦੇ ਸਾਹਮਣੇ ਗੁਰੂ ਜੀ ਦੇ ਸਿੱਖਾਂ ਨੂੰ ਬਿਆਨਤ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਕਿ ਗੁਰੂ ਜੀ ਧਰਮ ਪਰਿਵਰਤਨ ਕਰ ਲੈਣਗੇ ਅਤੇ ਇਸਲਾਮ ਧਰਮ ਵਿੱਚ ਆ ਜਾਣਗੇ ਪਰ ਗੁਰੂ ਜੀ ਦੇ ਬਚਨ ਅਟਲ ਸਨ ਗੁਰੂ ਜੀ ਨੇ ਧਰਮ ਪਰਿਵਰਤਨ ਤੋਂ ਮਨਾਂ ਕਰ ਦਿੱਤਾ ਚਾਲਮਾਨ ਨੇ ਬਿਆਨਤ ਤਸੀਹੇ ਦਿੱਤੇ ਕਿੰਨੇ ਕਸ਼ਟ ਦਿੱਤੇ ਜਾ ਸਕਦੇ ਸਨ ਦਿੱਤੇ ਪਰ ਗੁਰੂ ਜੀ ਦਾ ਧਰਮ ਪਰਿਵਰਤਨ ਨਾ ਕਰਵਾ ਸਕੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ ਸ਼ਹਾਦਤ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਦਿੱਲੀ ਦੀ ਚਾਂਦਨੀ ਚੌਕ ਵਿਖੇ ਜਿਸ਼ਵਾਰ ਦਿੱਤਾ ਦਿੱਲੀ ਜਾ ਕੇ Hindu ਦੀ ਰੱਖਿਆ ਲਈ ਬਖਰੀ ਮਿਸਾਲ ਬਣਾਈ ਦੁਨੀਆ ਵਿੱਚ ਪੁਰ ਧਰਮਾਂ ਲਈ ਕਿਵੇਂ ਕੁਰਬਾਨੀ ਦੇਣੀ ਤੁਸੀਂ ਨਵੀਂ ਰੀਤ ਚਲਾਈ ਇਸ ਦੁਨੀਆ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਮੇਰੀ ਛੋਟੀ ਜੀ ਕੋਸ਼ਿਸ਼ ਕਿ ਮੈਂ ਅਲੱਗ-ਅਲੱਗ ਥਾਵਾਂ ਤੋਂ ਜਾਣਕਾਰੀ ਇਕੱਠੀ ਕਰਕੇ ਸਾਰੀਆਂ ਸਿੱਖ ਸੰਗਤਾਂ ਤੱਕ ਪਹੁੰਚਾ ਸਕਾਂ ਤੁਹਾਨੂੰ ਮੇਰੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਕਮੈਂਟ ਕਰਨਾ ਜਾਣਕਾਰੀ ਚੰਗੀ ਲੱਗੀ ਤਾਂ ਹੋਰ ਵੀ ਸਿੱਖ ਸੰਗਤਾਂ ਤੱਕ ਪਹੁੰਚਾਉਣ ਵਿੱਚ ਮੇਰੀ ਸਹਾਇਤਾ ਕਰਨਾ ਸੱਚੇ ਪਾਤਸ਼ਾਹ ਜੀ ਮੇਰੀ ਨਿਮਾਨੀ ਤੂੰ ਕੋਈ ਗਲਤੀ ਹੋ ਗਈ ਹੋਈ ਤਾਂ ਖੀਮਾ ਦੀ ਚਾਚਕ ਸ਼ੁੱਧ ਸਪਸ਼ਟ ਬਾਣੀ ਪੜਨ ਦੀ ਸੁਮਤ ਬਖਸ਼ਨਾ ਆਪਣਾ ਮਿਹਰ ਭਰਿਆ ਹੱਥ ਸਾਰੀ ਸਥਿਤੀ ਤੇ ਬਣਾਈ ਰੱਖਣਾ ਸੱਚੇ ਪਾਤਸ਼ਾਹ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ